ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਹੈਗੇ ਹਾਂ ਜੀ ਪਿੰਡ ਜੋਧਪੁਰ ਪਾਖਰ, ਜਿਲ੍ਹਾ ਬਠਿੰਡਾ। ਆ ਜਿਹੜੇ ਤੁਸੀਂ ਦੋ ਜਾਣੇ ਵੀਡੀਓ 'ਚ ਦੇਖ ਰਹੇ ਹੋ, ਰਾਜੂ ਬਾਈ ਤੇ ਦੂਜਾ ਬਾਈ ਦੀਪ। ਆਪਾਂ ਅੱਜ ਦੀਪ ਬਾਈ ਦੇ ਪਿੰਡ ਆਏ ਸੀਗੇ ਜੀ ਇਹਨਾਂ ਨੂੰ ਮਿਲਣ, ਤੇ ਆਪਾਂ ਬਾਈ ਜੀ ਨਾਲ ਉਹਨਾਂ ਦੇ ਖੇਤ ਗੇੜਾ ਕੱਢਣ ਆਏ ਸੀ। ਤੇ ਉਹਨਾਂ ਦੇ ਖੇਤ ਦੇ ਕੋਲ ਵੀਰੇ ਆ ਨਹਿਰੀ ਕੋਠੀਆਂ ਸੀਗੀਆਂ, ਤੇ ਇਹਨਾਂ ਦੇ ਖੇਤ ਨਹਿਰ ਕੋਲ ਨੇ। ਤੇ ਫਿਰ ਆਪਾਂ ਅੱਜ ਤੁਹਾਨੂੰ ਦਿਖਾਉਣੇ ਵੀ ਅੰਗਰੇਜ਼ਾਂ ਵੇਲੇ ਦੀਆਂ ਕੋਠੀਆਂ, ਬਹੁਤ ਸੋਹਣੀਆਂ ਕੋਠੀਆਂ ਵੀ ਉਹਨਾਂ ਨੇ ਕਿਸ ਤਰੀਕੇ ਨਾਲ ਤਿਆਰ ਕੀਤੀਆਂ ਹੋਈਆਂ ਸੀ। ਇਹਨਾਂ ਕੋਠੀਆਂ ਦੇ ਆਲੇ ਦੁਆਲੇ ਬਹੁਤ ਸਾਰੇ ਦਰਖਤ ਲੱਗੇ ਆ, ਫਲਦਾਰ ਦਰਖਤ ਨੇ, ਅਮਰੂਦ ਨੇ ਤੇ ਜਾਮਣ ਨੇ। ਤੇ ਆਓ ਫਿਰ ਆਪਾਂ ਵੀਡੀਓ 'ਚ ਦਿਖਾਉਣੇ ਆ ਅੱਗੇ ਚੱਲ ਕੇ ਵੀ ਇੱਥੇ ਹੋਰ ਵੀ ਕਈ ਕੋਠੀਆਂ ਨੇ ਵੀਰੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਰਾਜੂ ਤੇ ਦੀਪ ਬਾਈ ਤਾਂ ਜਾਂਦੇ ਨੇ ਅੱਗੇ ਅੱਗੇ, ਤੇ ਆਪਾਂ ਵੀ ਫਿਰ ਇਹਨਾਂ ਦੇ ਨਾਲ ਰਲਦੇ ਹਾਂ ਤੇ ਦਿਖਾਉਣੇ ਆ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ। ਹਾਂਜੀ, ਆਪਾਂ ਵੀ ਦੀਪ ਤੇ ਰਾਜੂ ਬਾਈ ਕੋਲ ਜਾਂਦੇ ਹਾਂ। ਦੀਪ ਬਾਈ ਦੱਸ ਰਹੇ ਸੀਗੇ ਵੀ ਇੱਥੇ ਕਈ ਗਾਣੇ ਸ਼ੂਟ ਕੀਤੇ ਗਏ ਨੇ, ਤੇ ਉਹ ਦਿਖਾ ਰਹੇ ਸੀ ਵੀ ਇਹ ਜਿਹੜੀ ਆ ਹਵੇਲੀ ਆ ਹਨਾ ਅੰਗਰੇਜ਼ਾਂ ਦੀ, ਇਹ ਇੱਥੇ ਵੀ ਗਾਣੇ ਵੀ ਸ਼ੂਟ ਹੁੰਦੇ ਰਹੇ। ਲੋਕੇਸ਼ਨ ਵਧੀਆ ਬਾਈ, ਤੁਸੀਂ ਦੇਖ ਸਕਦੇ ਹੋ, ਤੇ ਤੁਹਾਨੂੰ ਦਿਖਾਉਣੇ ਆ ਅੱਗੇ ਵੀਡੀਓ ਦੇ ਵਿੱਚ। ਬਾਈ ਜੀ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਹਵੇਲੀ ਉੱਪਰੋਂ ਦਿਖਾਵਾਂਗੇ ਵੀ ਉਹ ਸਾਹਮਣੇ ਇਹਦੇ ਪੌੜੀਆਂ ਜਾ ਰਹੀਆਂ, ਤੇ ਆਪਾਂ ਚੱਲਦੇ ਹਾਂ ਉੱਪਰ ਤੇ ਵੇਖਦੇ ਹਾਂ ਵੀ ਉੱਪਰੋਂ ਵੀ ਕਿਹੋ ਜਿਹੀਆਂ ਦਿਖਦੇ ਆ। ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਪਿੱਛੇ ਇਹਨਾਂ ਦੇ ਇਹ ਕੋਠੀ ਵੀ ਇਹ ਮੇਨ ਵੱਡੀ ਸੀਗੀ, ਇਸ ਦੇ ਆਲੇ ਦੁਆਲੇ ਹੋਰ ਵੀ ਕਈ ਕੋਠੀਆਂ ਸੀਗੀਆਂ ਵੀ ਜਿਹੜੀਆਂ ਅੰਗਰੇਜ਼ਾਂ ਵੇਲੇ ਦੀਆਂ ਤਿਆਰ ਕੀਤੀਆਂ ਹੋਈਆਂ ਸੀ। ਤੇ ਆਓ ਬਈ ਤੁਹਾਨੂੰ ਇਹ ਕੋਠੀ ਫਿਰ ਆਪਾਂ ਉੱਪਰੋਂ ਦਿਖਾਉਣੇ ਆ। ਆਪਾਂ ਉੱਪਰ ਜਾਂਦੇ ਹਾਂ ਤੇ ਦੇਖਦੇ ਹਾਂ ਫਿਰ ਵੀ ਉੱਪਰੋਂ ਕੋਠੀਆਂ ਕਿਹੋ ਜਿਹੀਆਂ, ਤੇ ਤੁਹਾਨੂੰ ਦਿਖਾਉਣੇ ਆ ਸਾਰਿਆਂ ਨੂੰ। ਆਓ ਜੀ। ਜਿਵੇਂ ਬਾਈ ਤੁਸੀਂ ਦੇਖ ਸਕਦੇ ਹੋ ਵੀ ਇਹ ਛੱਤ ਉੱਪਰੋਂ ਟੁੱਟੀ ਹੋਈ ਆ। ਆਪਣੇ ਜਿਵੇਂ ਹੁਣ ਗਾਡਰਾਂ ਚੱਲਦੀਆਂ, ਇੱਥੇ ਲੱਕੜ ਲੱਗੀ ਹੋਈ ਆ, ਤੇ ਉੱਪਰ ਜਿਹੜੀਆਂ ਪੌੜੀਆਂ ਜਾ ਰਹੀਆਂ ਤੁਹਾਨੂੰ ਉੱਪਰੋਂ ਵੀ ਦਿਖਾਉਣੇ ਆ ਅੱਗੇ ਜਾ ਕੇ, ਤੇ ਆਪਾਂ ਦਿਖਾਉਣੇ ਆ ਅੱਗੇ ਤੁਹਾਨੂੰ। ਜਿਵੇਂ ਬਾਈ ਤੁਸੀਂ ਦੇਖ ਸਕਦੇ ਹੋ ਇੱਥੇ ਆਲੇ ਦੁਆਲੇ ਹੋਰ ਵੀ ਕਈ ਕੋਠੀਆਂ ਨੇ, ਤੇ ਤੁਹਾਨੂੰ ਦਿਖਾਉਣੇ ਉਹ ਰਾਜੂ ਹੁਣੀ ਬਾਈ ਆਪਣੇ ਥੱਲੇ ਦੇਖ ਰਹੇ ਆ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਵੀਰੇ ਸਾਰੇ ਫਲਦਾਰ ਬੂਟੇ ਲੱਗੇ ਹੋਏ ਆ, ਵੀ ਇਹਨਾਂ ਦੀ ਦੇਖਭਾਲ ਵਾਸਤੇ ਵੀ ਬੰਦੇ ਰੱਖੇ ਹੋਏ ਨੇ ਇੱਥੇ।
ਆ ਜਾ ਗਗਨ, ਮੇਰੇ ਨਾਲ ਆਇਆ।
ਤੇ ਆਹ ਕੋਠੇ ਤੇ ਤੁਸੀਂ ਦੇਖ ਸਕਦੇ ਹੋ ਇਹ ਚਿਮਣੀਆਂ ਲੱਗੀਆਂ ਹੋਈਆਂ ਵੀਰੇ ਤਿੰਨ। ਅੰਗਰੇਜ਼ਾਂ ਨੇ ਉਸ ਟਾਈਮ 'ਚ ਦੇਖੋ ਬਈ ਕਿੰਨੇ ਸ਼ੌਂਕ ਨਾਲ ਕੋਠੀਆਂ ਬਣਾਈਆਂ ਹੋਣਗੀਆਂ। ਤੁਸੀਂ ਆਲੇ ਦੁਆਲੇ ਦਾ ਵਿਊ ਚੈੱਕ ਕਰੋ, ਉਹ ਜਿਹੜਾ ਰਸਤਾ ਜਾ ਰਿਹਾ ਵਿਚਾਲੇ ਦੋਨੇ ਪਾਸੇ ਉਹਦੇ ਵੀਰੇ ਫਲਦਾਰ ਬੂਟੇ ਨੇ। ਉਹ ਰਾਜੂ ਤੇ ਦੀਪ ਬਾਈ ਖੜੇ ਨੇ, ਉਹਨਾਂ ਨੂੰ ਕੋਈ ਪਿੰਡ ਦਾ ਬੰਦਾ ਮਿਲ ਗਿਆ ਜੀ ਉੱਥੇ।
ਅਤੇ ਬਾਈ ਜੀ ਹੁਣ ਚੱਲਦੇ ਹਾਂ ਆਪਾਂ ਥੱਲੇ। ਥੱਲੇ ਜਾ ਕੇ ਤੁਹਾਨੂੰ ਅੰਦਰਲਾ ਵਿਊ ਦਿਖਾਵਾਂਗੇ ਕਿ ਵੀ ਇਹ ਕੋਠੀਆਂ ਅੰਦਰੋਂ ਕਿਹੋ ਜਿਹੀਆਂ ਲੱਗਦੀਆਂ ਨੇ। ਅਤੇ ਆਹ ਮੈਂ ਹੁਣ ਮੈਂ ਅਤੇ ਰਾਜੂ ਬਾਈ ਦੋਨੋਂ ਜਾਣੇ ਅਸੀਂ ਅੰਦਰ ਜਾ ਰਹੇ ਹਾਂ ਅਤੇ ਤੁਹਾਨੂੰ ਅੰਦਰੋਂ ਦਿਖਾਉਣੇ ਆ ਵੀ ਹੈ ਨਾ ਕਿਹੋ ਜਿਹੀਆਂ ਕੋਠੀਆਂ ਸੀਗੀਆਂ। ਆਹ ਤੁਸੀਂ ਦੇਖ ਸਕਦੇ ਹੋ ਵੀਰੇ, ਆਹ ਚਿਮਨੀ ਵੀ ਲੱਗੀ ਹੋਈ ਹੈ ਇੱਥੇ, ਦੇਖ ਸਕਦੇ ਹੋ ਤੁਸੀਂ ਵੀ ਆਹ ਸਾਰਾ ਕੁਛ ਵੀਰੇ ਬਹੁਤ ਪੁਰਾਣੇ ਟਾਈਮ ਦਾ, ਵੀ ਹਜੇ ਵੀ ਚੀਜ਼ਾਂ ਤਾਂ ਗੇਟ ਵਗੈਰਾ ਹਜੇ ਬਹੁਤ ਸਹੀ ਪਏ ਆ ਬਾਈ। ਜੇ ਆਪਾਂ ਦੇਖੀਏ ਤਾਂ ਵੀ ਇਹ ਚੀਜ਼ਾਂ ਵਧੀਆ ਨੇ, ਖਰਾਬ ਨਹੀਂ ਹੋਈਆਂ। ਚਲੋ ਸਮੇਂ ਦੇ ਨਾਲ ਨਾਲ ਚੀਜ਼ਾਂ ਖਰਾਬ ਹੋ ਜਾਂਦੀਆਂ। ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਆਹ ਸਾਹਮਣੇ ਚਿਮਨੀ ਆ ਬਾਈ, ਦੇਖੋ ਤੁਸੀਂ ਇੱਥੇ ਵੀ ਹੈ ਨਾ ਅੰਗਰੇਜ਼ਾਂ ਨੇ ਪੂਰੇ ਸ਼ੌਂਕ ਨਾਲ ਬਣਾਈ ਹੋਈ ਸੀ ਆਪਦੇ ਟਾਈਮ 'ਚ, ਵੀ ਅੱਗ ਉੱਗ ਸੇਕਦੇ ਹੋਣਗੇ ਸਿਆਲਾਂ ਦੇ ਦਿਨਾਂ 'ਚ, ਇੱਥੇ ਬਹਿੰਦੇ ਸੀ।
ਸੇਕਣ ਵਾਸਤੇ।
ਅਤੇ ਆਪਣੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਹੁਣ ਚੀਜ਼ਾਂ ਦਾ ਅੱਗੇ ਨਾਲੋਂ ਫਰਕ ਬਹੁਤ ਪੈ ਗਿਆ, ਹੁਣ ਚੀਜ਼ ਮਾੜੀ ਆਉਣ ਲੱਗ ਗਈ ਵੀਰੇ, ਜਲਦੀ ਖਰਾਬ ਹੋ ਜਾਂਦੀ ਆ। ਆਹ ਤੁਸੀਂ ਗੇਟ ਵਗੈਰਾ ਦੇਖ ਸਕਦੇ ਹੋ। ਇੱਧਰਲੇ ਕਮਰੇ ਦੇ ਵਿੱਚ ਵੀ ਵੀਰੇ ਚਿਮਨੀ ਬਣੀ ਹੋਈ ਆ ਅਤੇ ਉਹ ਬਾਹਰ ਨੂੰ ਦਰਵਾਜ਼ਾ ਸੀ, ਇੱਕ ਗੇਟ ਆ ਰਿਹਾ। ਆਹ ਸਾਹਮਣੇ ਬਈ ਟੋਇਲਟ ਬਣੀ ਹੋਈ ਆ। ਇਹ ਦੇਖੋ ਤੁਸੀਂ ਵੀ ਅੰਗਰੇਜ਼ੀ ਸ਼ੀਟਾਂ ਵੀ ਬਹੁਤ ਟਾਈਮ ਪਹਿਲਾਂ ਦੀਆਂ ਉਹਨਾਂ ਨੇ ਯੂਜ਼ ਕਰਦੇ ਸੀ, ਆਪਣੇ ਤਾਂ ਤਕਰੀਬਨ ਥੋੜ੍ਹੇ ਸਾਲ ਹੀ ਹੋਏ ਨੇ। ਅਤੇ ਹੁਣ ਆਪਾਂ ਬਾਹਰਲੀ ਸਾਈਡ ਆ ਗਏ ਹਾਂ। ਹੁਣ ਆਪਾਂ ਕੋਠੀ ਦੇ ਬੈਕ ਸਾਈਡ ਜਾਵਾਂਗੇ ਅਤੇ ਤੁਹਾਨੂੰ ਉੱਥੋਂ ਦਾ ਵਿਊ ਦਿਖਾਵਾਂਗੇ। ਤੁਸੀਂ ਇੱਥੇ ਦੇਖ ਸਕਦੇ ਹੋ ਬਈ ਇੱਥੇ ਹੋਰ ਵੀ ਕਈ ਕੋਠੀਆਂ ਨੇ, ਦੇਖੋ ਤੁਸੀਂ ਆਲੇ ਦੁਆਲੇ ਕੋਠੀਆਂ ਬਹੁਤ ਨੇ। ਅਤੇ ਆਓ ਤੁਹਾਨੂੰ ਬੈਕ ਸਾਈਡ ਤੋਂ ਕੋਠੀ ਦਿਖਾਉਣੇ ਆ ਵੀ ਕਿਹੋ ਜਿਹੀ ਲੱਗਦੀ ਹੈ। ਆਹ ਜਿਹੜਾ ਛੋਟਾ ਜਿਹਾ ਕਮਰਾ ਤੁਸੀਂ ਇਹ 'ਚ ਦੇਖ ਸਕਦੇ, ਇਹ 'ਚ ਨਲਕਾ ਲੱਗਿਆ ਹੋਇਆ। ਆਹ ਤੁਹਾਨੂੰ ਦੇਖੋ ਤੁਸੀਂ ਨੇੜਿਓਂ ਨਲਕਾ ਲੱਗਿਆ ਹੋਇਆ ਜੀ, ਵੀ ਨਲਕੇ ਵਾਸਤੇ ਵੀ ਸਪੈਸ਼ਲ ਕਮਰਾ ਬਣਾਇਆ ਹੋਇਆ ਸੀ। ਅਤੇ ਹੁਣ ਆਪਾਂ ਇੱਥੋਂ ਦੀ ਦੁਬਾਰੇ ਐਂਟਰ ਹੁੰਦੇ ਹਾਂ ਅੰਦਰ। ਅਤੇ ਆਹ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੀ ਲੌਬੀ ਸੀਗੀ ਜਿੱਥੇ ਆਪਾਂ ਹੁਣ ਖੜ੍ਹੇ ਹਾਂ। ਜਿਵੇਂ ਬਈ ਆਪਾਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਵਿੱਚ ਦੱਸਿਆ ਸੀ ਵੀ ਆਪਣੇ ਦੀਪ ਬਾਈ ਹੁਣਾਂ ਦਾ ਖੇਤ ਨਹਿਰ ਦੇ ਕੋਲ ਆ। ਅਤੇ ਬਈ ਤੁਸੀਂ ਇਹਦੇ ਬਾਂਦਰ ਦੇਖ ਸਕਦੇ ਹੋ। ਆਹ ਤਾਂ ਉਹਦੇ ਜੂਆਂ ਫਰੋਲੀ ਜਾਂਦਾ, ਉਹਨੂੰ ਕਹਿੰਦਾ ਬੈਠ ਭੈਣੇ ਤੇਰੀਆਂ ਜੂਆਂ ਫਰੋਲ ਕੇ ਦੇਵਾਂ ਮੈਂ। ਤਾਂ ਬਈ ਇੱਥੇ ਤੁਸੀਂ ਦੇਖ ਸਕਦੇ ਹੋ ਬਈ ਬਹੁਤ ਆਪਣੀ ਟੋਲੀ 'ਚ ਬੈਠੇ ਨੇ ਸਾਰੇ ਜਣੇ, ਇਹਨਾਂ ਨਾਲ ਇਹਨਾਂ ਦੇ ਨਿੱਕੇ ਨਿੱਕੇ ਬੱਚੇ ਵੀ ਨੇ ਹੈ ਨਾ। ਅਤੇ ਇੱਥੇ ਆਪਣੇ ਦੀਪ ਬਾਈ ਖੜ੍ਹੇ ਨੇ ਅਤੇ ਰਾਜੂ ਬਾਈ ਵੀ ਨਾਲ ਨੇ, ਇਹ ਦੋਨੋਂ ਗੱਲਾਂ ਬਾਤਾਂ ਕਰ ਰਹੇ ਨੇ ਆਪਣੀਆਂ। ਅਤੇ ਇਹ ਵੇਖ ਲਓ ਵੀਰੇ, ਇਹਦੇ ਬਾਂਦਰ ਦੇਖਦੇ ਫਿਰਦੇ ਆ, ਇਹ ਐਂ ਮਗਰ ਵੀ ਪੈ ਜਾਂਦੇ ਆ ਪਰ ਕੁਛ ਨਹੀਂ ਕਹਿੰਦੇ ਕਈ ਵਾਰ, ਪਰ ਇਹਨਾਂ ਆਪਦੇ 'ਤੇ ਡਿਪੈਂਡ ਆ, ਜੇ ਆਪਾਂ ਇਹਨਾਂ ਨੂੰ ਤੰਗ ਕਰਦੇ ਹਾਂ ਤਾਂ ਪਿੱਛੇ ਪੈਂਦੇ, ਨਹੀਂ ਆਪਦੀ ਆਪ ਕਿਸੇ ਨੂੰ ਕੁਛ ਨਹੀਂ ਕਹਿੰਦੇ। ਉਹ ਦੇਖ ਸਕਦੇ ਹੋ ਵੀ ਜਾ ਰਹੇ ਆ ਹੈ ਨਾ।
ਇਹ ਇਹਨਾਂ ਨੂੰ ਵੀ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਆਪਣਾ ਹੈ ਨਾ ਨੋਰਮਲ ਬੰਦਾ ਹੁੰਦਾ, ਇਨਸਾਨ ਹੁੰਦਾ, ਉਹਨਾਂ ਵਾਂਗੂ ਸਾਰੀ ਦੇਖ ਪਰਖ ਕਰ ਲੈਂਦੇ ਨੇ ਇਹ। ਅਤੇ ਆਹ ਦੇਖੋ ਜਾਂਦੇ ਉਹਨੇ, ਤੁਸੀਂ ਜੇ ਦੇਖੋ ਉਹਨੇ ਆਪਦਾ ਵੀ ਛੋਟਾ ਜਿਹਾ ਬੱਚਾ ਆਪਦੇ ਵੀ ਢਿੱਡ ਨਾਲ ਲਮਕਾਇਆ ਹੋਇਆ ਸੀ। ਉਹ ਮਾਂ ਹੋਣੀ ਹੈ ਹੈ ਨਾ ਵੀ ਬੱਚੇ ਦੀ, ਆਪਦੇ ਬੱਚੇ ਨੂੰ ਲੈ ਕੇ ਜਾ ਰਹੀ ਆ। ਅਤੇ ਤੁਸੀਂ ਇੱਧਰ ਦੇਖ ਸਕਦੇ ਹੋ, ਇੱਥੇ ਕਈ ਫਿਰਦੇ ਨੇ। ਇਹ ਲੈ, ਇਹਦਾ ਮੂਵੀ ਬਣਾਉਣ ਲੱਗ ਗਿਆ ਖੜ੍ਹ ਕੇ। ਹੁਣ ਕਹਿੰਦਾ ਮੈਂ ਨਹੀਂ ਬਣਾਉਣੀ, ਪਰਾਂ ਨੂੰ ਮੂੰਹ ਕਰ ਲਿਆ। ਨਾ ਬਣਾ ਭਰਾਵਾ, ਚੱਲ ਸਾਨੂੰ ਕੀ ਆ, ਜਾ ਵੜਾ ਜਾ ਵੜਾ ਇੱਥੋਂ। ਇਹ ਉਹ ਸੀਰੀਅਸ ਹੀ ਲੈ ਗਿਆ, ਸੱਚੀ ਜਾਈ ਜਾਂਦਾ। ਉਹ ਉੱਠ ਗਏ। ਇਹ ਭਾਈ ਸਾਹਿਬ ਦੋਨੋਂ ਆਪਦੀਆਂ ਗੱਲਾਂ ਬਾਤਾਂ ਹੀ ਕਰੀ ਜਾਂਦੇ ਆ। ਅਤੇ ਆਹ ਆਪਾਂ ਬਾਈ ਦੇ ਖੇਤ ਵੱਲ ਨੂੰ ਜਾ ਰਹੇ ਹਾਂ, ਦੀਪ ਬਾਈ ਦੇ। ਇਹ ਆਪਣੇ ਨਾਲ ਨਾਲ ਹੀ ਤੁਰਿਆ ਆਉਂਦਾ ਅਤੇ ਮਗਰ ਤੁਹਾਨੂੰ ਦਿਖਾ ਦਿੰਦੇ ਹਾਂ, ਰਾਜੂ ਬਾਈ ਆਪਣਾ ਗੱਡੀ 'ਤੇ ਆ ਰਿਹਾ, ਦੀਪ ਬਾਈ ਆਪਣਾ ਆਪਣੇ ਨਾਲ ਜਾ ਰਹੇ ਆ। ਅਤੇ ਦੇਖੋ ਤੁਸੀਂ ਝਾਕਦੇ ਦੇ ਇਹ ਨਾ ਅਸਲ 'ਚ ਵੀਰੇ ਜੋੜ ਜਿਹੜਾ ਵੀ ਕੋਈ ਇੱਥੇ ਆਉਂਦਾ, ਉਹ ਇਹਨਾਂ ਨੂੰ ਖਾਣ ਪੀਣ ਨੂੰ ਕੁਛ ਨਾ ਕੁਛ ਪਾ ਦਿੰਦਾ। ਅਤੇ ਹੁਣ ਸਾਡੇ ਕੋਲੋਂ ਝਾਕ ਕਰ ਰਹੇ ਸੀ ਵੀ ਸਾਨੂੰ ਕੁਛ ਪਾਉਣ, ਪਰ ਅਸੀਂ ਵੀਰੇ ਇਹਨਾਂ ਖਾਤਰ ਕੁਛ ਖਾਣ ਪੀਣ ਦਾ ਸਮਾਨ ਲਿਆਉਣਾ ਭੁੱਲ ਗਏ। ਅਤੇ ਅੱਗੇ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ। ਇੱਧਰ ਰਾਜੂ ਬਾਈ ਨੇ ਬੈਕ ਕੀਤੀ ਗੱਡੀ, ਜਗ੍ਹਾ ਭੀੜੀ ਸੀਗੀ ਅਤੇ ਮੀਂਹ ਪਿਆ ਹੋਇਆ ਸੀ ਬਾਈ, ਪਾਣੀ ਖੜ੍ਹਾ ਸੀਗਾ ਮੀਂਹ ਦਾ। ਬਾਈ ਨੇ ਗੱਡੀ ਤੋਰੀ ਆਪਦੀ ਅਤੇ ਦੇਖੋ ਤੁਸੀਂ ਉਹ ਜਾਂਦਾ ਰਾਜੂ ਬਾਈ ਅਤੇ ਮੂਹਰੇ ਦੀਪ ਬਾਈ ਜਾ ਰਿਹਾ। ਇੱਥੇ ਤੁਸੀਂ ਦੇਖਿਓ ਜਿਵੇਂ ਤੁਸੀਂ ਬਈ ਆਹ ਦੇਖੋ ਬੈਠਾ ਕਣਕ ਖਾਈ ਜਾਂਦਾ ਬਈ, ਉੱਤੋਂ ਤੋੜ ਤੋੜ ਕੇ ਕਣਕ ਦੇ ਪੱਤੇ ਜੇ ਬੂਝੇ ਤੋੜ ਤੋੜ ਖਾਈ ਜਾਂਦਾ। ਦੇਖੋ ਲੈ, ਡਰ ਡੁਰ ਨਹੀਂ ਹੈਗਾ ਇਹਨਾਂ ਨੂੰ ਵੀ ਜਿਵੇਂ ਮੈਨੂੰ ਕੁਛ ਕਹਿ ਦੇਣਗੇ ਕੋਲ ਫਿਰਦੇ ਨਾ। ਜਿੰਨਾ ਚਿਰ ਆਪਾਂ ਇਹਨਾਂ ਨੂੰ ਛੇੜਦੇ ਨਹੀਂ, ਇਹ ਆਪਾਂ ਨੂੰ ਕੁਛ ਨਹੀਂ ਕਹਿੰਦੇ। ਇੱਥੇ ਰਾਜੂ ਅਤੇ ਦੀਪ ਬਾਈ ਫੇਰ ਖੜ੍ਹੇ ਕੋਈ ਗੱਲਾਂ ਬਾਤਾਂ ਕਰੀ ਜਾਂਦੇ ਆ। ਸਾਨੂੰ ਸੀਗੀ ਕਾਹਲੀ, ਅਸੀਂ ਮੁੜਨਾ ਸੀ ਪਿੰਡ, ਅਤੇ ਦੀਪ ਬਾਈ ਕਹਿੰਦਾ ਸੀ ਤੁਸੀਂ ਅੱਜ ਸਾਡੇ ਕੋਲੇ ਰਹੋ, ਪਰ ਟਾਈਮ ਖਿੱਚਵਾਂ ਸੀ। ਬਸ ਇਹੀ ਗੱਲ ਬਾਈ ਨੂੰ ਸਮਝਾਉਂਦੇ ਸੀ। ਇਹ ਦੇਖ ਬਈ ਆਹ ਆਉਂਦਾ ਤੁਰਿਆ। ਇਹ ਤੋਂ ਬਾਈ ਡਰ ਵੀ ਲੱਗਦਾ ਸੀ ਕਿਤੇ ਫੋਨ ਹੀ ਨਾ ਖੋਹ ਕੇ ਲੈ ਜੇ, ਹੈ ਨਾ, ਵੀ ਵੀਡੀਓ ਤਾਂ ਫਿਰ ਆਪਣੀ ਚੰਗੀ ਬਣਨੀ ਸੀ ਜੇ ਫੋਨ ਖੋਹ ਕੇ ਲੈ ਜਾਂਦਾ ਤਾਂ ਇਹ। ਬਾਈ ਇਹ ਸੀ ਆਪਣੀ ਅੱਜ ਦੀ ਵੀਡੀਓ। ਕਮੈਂਟ ਵਿੱਚ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ।